ਅੱਜ ਅਧਿਆਪਕ ਨੇ ਜਮਾਤ ਵਿੱਚ ਆਉਂਦਿਆਂ ਹੀ ਪੁੱਛਿਆ, ਪੰਜਾਬੀ ਵਿੱਚ ਪੰਛੀਆਂ ਬਾਰੇ ਸਭ ਤੋਂ ਵੱਧ ਲਿਖਣ ਵਾਲਾ ਕੌਣ ਹੈ? ਕੀ ਤੁਸੀਂ ਉਸ ਨੂੰ ਜਾਣਦੇ ਹੋ? ਸਾਰੇ ਵਿਦਿਆਰਥੀ ਹੈਰਾਨ ਸਨ ਕਿ ਅੱਜ ਉਹ ਕਿਸ ਦੇ ਬਾਰੇ ਪੜ੍ਹਨਗੇ। ਅਧਿਆਪਕ ਨੇ ਵਿਦਿਆਰਥੀਆਂ ਨੂੰ ਅਖਬਾਰ ਦਿਖਾਇਆ ਤੇ ਦੱਸਿਆ ਕਿ ਇਹ ਡਾਕਟਰ ਪੁਸ਼ਪਿੰਦਰ ਜੈਰੂਪ, ਜੋ ਹਰ ਹਫ਼ਤੇ ਪੰਛੀਆਂ ਬਾਰੇ ਅਖਬਾਰ ਵਿੱਚ ਲਿਖਦੇ ਹਨ। ਕੁਝ ਬੱਚਿਆਂ ਨੇ ਕਿਹਾ ਕਿ ਉਹ ਉਹਨਾਂ ਨੂੰ ਪੰਛੀਆਂ ਵਾਲੀ ਆਂਟੀ ਆਖਦੇ ਹਨ। ਆਓ ਅੱਜ ਪਹਿਲਾਂ ਅਸੀਂ ਪੰਛੀਆਂ ਬਾਰੇ ਜਾਣੀਏ, ਜੋ ਪੰਛੀਆਂ ਵਾਲੀ ਆਂਟੀ ਨੇ ਪੰਛੀਆਂ ਬਾਰੇ ਲਿਖਿਆ ਹੈ। ਅਧਿਆਪਕ ਨੇ ਅਖਬਾਰ 'ਚੋਂ ਪੜ੍ਹ ਕੇ ਸੁਣਾਇਆ। ਜਦੋਂ ਮੈਂ ਬਾਹਰ ਗਈ ਤਾਂ ਸਿਲਵਰ ਓਕ ਦੇ ਪੀਲੇ ਸੰਤਰੀ ਰੰਗ ਦੇ ਫੁੱਲਾਂ ਦੇ ਗੁੱਛਿਆਂ ਵਿੱਚੋਂ ਫੁੱਲ ਤੋੜ ਕੇ ਖਾ ਰਹੇ ਸਨ ਅਤੇ ਦਰੱਖਤਾਂ ਦੀ ਟਹਿਣੀਆਂ ਉੱਤੇ ਤੁਰ ਫਿਰ ਕੇ ਸੈਰ ਸਪਾਟਾ ਜਿਹਾ ਵੀ ਕਰ ਰਹੇ ਸਨ। ਉਹਨਾਂ ਪੰਛੀਆਂ ਨੂੰ ਪੰਜਾਬੀ ਵਿੱਚ ਧਾਨ ਚਿੜਾ ਜਾਂ ਲੰਮੂ ਧਰ ਕਹਿੰਦੇ, ਜਿਨ੍ਹਾਂ ਨੂੰ ਮੈਂ ਕੈਂਪਸ ਵਿੱਚ ਪਹਿਲੀ ਵਾਰ ਦੇਖ ਰਹੀ ਸੀ। ਧਾਨ ਚਿੜਾ? ਇਹ ਧਾਨ ਚਿੜਾ ਕੀ ਹੁੰਦਾ ਹੈ? ਬੱਚਿਆਂ ਨੇ ਪੁੱਛਿਆ। ਅਸੀਂ ਤਾਂ ਕਦੇ ਇਸ ਧਾਨ ਚਿੜੇ ਨੂੰ ਨਹੀਂ ਦੇਖਿਆ। ਇਹ ਕਿਹੋ ਜਿਹਾ ਹੁੰਦਾ ਹੈ ਤੇ ਕਿੱਥੇ ਰਹਿੰਦਾ ਹੈ? ਧਾਨ ਚਿੜੇ ਬਾਰੇ ਆਪਣੇ ਇੱਕ ਲੇਖ ਵਿੱਚ ਉਹ ਦੱਸਦੇ ਹਨ ਕਿ ਮੈਂ ਬੱਚਿਆਂ ਨੂੰ ਆਵਾਜ਼ ਮਾਰ ਕੇ ਬਾਹਰ ਬੁਲਾ ਲਿਆ ਅਤੇ ਕਿੰਨਾ ਚਿਰ ਅਸੀਂ ਉਹਨਾਂ ਪੰਛੀਆਂ ਨੂੰ ਦੇਖਦੇ ਰਹੇ। ਕੁਝ ਦੇਰ ਬਾਅਦ ਉਹ ਪੰਛੀ ਇੱਕ ਦੂਜੇ ਦੇ ਮਗਰ ਮਗਰ ਉੱਥੋਂ ਉੱਡ ਗਏ, ਪਰ ਉਸ ਦਰਖਤ ਤੇ ਰੋਜ਼ ਫੇਰੀ ਪਾਉਣੀ ਸ਼ੁਰੂ ਕਰ ਦਿੱਤੀ। ਪੂਰੀ ਜਮਾਤ ਨੂੰ ਉਹਨਾਂ ਦਾ ਪੰਛੀਆਂ ਬਾਰੇ ਇਸ ਤਰ੍ਹਾਂ ਲਿਖਣਾ ਬਹੁਤ ਚੰਗਾ ਲੱਗਿਆ। ਅਧਿਆਪਕ ਨੇ ਉਹ ਅਖਬਾਰ ਬੱਚਿਆਂ ਨੂੰ ਫੜਾ ਦਿੱਤਾ। ਹੁਣ ਬੱਚੇ ਆਪ ਪੜ੍ਹ ਰਹੇ ਸਨ। ਉਹਨਾਂ ਪੰਛੀਆਂ ਨੂੰ ਦੇਖ ਕੇ ਬੱਚੇ ਮੈਨੂੰ ਤਰ੍ਹਾਂ-ਤਰ੍ਹਾਂ ਦੇ ਸਵਾਲ ਪੁੱਛਦੇ ਕਿ ਇਸ ਪੰਛੀ ਦੀ ਚੁੰਝ ਉੱਤੇ ਵੱਡਾ ਸਾਰਾ ਫੋੜਾ ਕੀ ਹੈ? ਮੈਂ ਬੇਟੇ ਨੂੰ ਦੱਸਿਆ ਕਿ ਬੇਟੇ, ਇਸ ਨੂੰ ਸਾਇੰਸਦਾਨ ਕਾਸਕਿਊ ਜਾਂ ਹੌਰਨ ਕਹਿੰਦੇ ਹਨ। ਇਹ ਅੰਦਰੋਂ ਖੋਖਲਾ ਹੁੰਦਾ ਹੈ ਅਤੇ ਇਹ ਵਾਧੂ ਥਾਂ ਭੋਜਨ ਜਮ੍ਹਾਂ ਕਰਨ ਲਈ ਵਰਤੀ ਜਾਂਦੀ ਹੈ। ਸਾਇੰਸ ਇਸੇ ਲਈ ਇਸ ਪੰਛੀ ਨੂੰ ਅਤੇ ਇਸ ਦੇ ਨਾਲ ਰਲਦੇ ਮਿਲਦੇ ਹੋਰ ਪੰਛੀਆਂ ਦੀਆਂ ਜਾਤੀਆਂ ਨੂੰ ਅੰਗਰੇਜ਼ੀ ਵਿੱਚ ਹੌਰਨਬਿਲਸ ਕਹਿੰਦੇ ਹਨ। ਪਰ ਇਹ ਸਾਰੀਆਂ ਗੱਲਾਂ ਆਂਟੀ ਨੂੰ ਕਿਵੇਂ ਪਤਾ ਹਨ? ਬੱਚਿਆਂ ਨੇ ਪੁੱਛਿਆ। ਅਧਿਆਪਕ ਨੇ ਦੱਸਿਆ ਕਿ ਸ਼੍ਰੀਮਤੀ ਪੁਸ਼ਪਿੰਦਰ ਜੈਰੂਪ ਵਿਗਿਆਨ ਵਿੱਚ ਪੰਛੀਆਂ ਦੇ ਵਿਸ਼ੇ ਦੇ ਵਿਗਿਆਨੀ ਹਨ ਤੇ ਇਹ ਉਹਨਾਂ ਦੀ ਪੜ੍ਹਾਈ ਦਾ ਵਿਸ਼ਾ ਹੈ। ਇਸੇ ਕਰਕੇ ਉਹ ਪੰਜਾਬ ਵਿੱਚ ਮਿਲਣ ਵਾਲੇ ਪੰਛੀਆਂ ਬਾਰੇ ਐਨੀ ਜਾਣਕਾਰੀ ਰੱਖਦੇ ਹਨ। ਵਿਦਿਆਰਥੀਆਂ ਨੇ ਪੜ੍ਹਿਆ, ਪੰਜਾਬ ਵਿੱਚ ਮਿਲਣ ਵਾਲੇ ਧਾਨ ਚਿੜੇ ਨੂੰ ਇਸ ਦੇ ਸਲੇਟੀ ਭੂਰੇ ਰੰਗ ਕਰਕੇ ਅੰਗਰੇਜ਼ੀ ਵਿੱਚ ਇੰਡੀਅਨ ਗ੍ਰੇ ਹੌਰਨਬਿਲ ਸੱਦਦੇ ਹਨ ਅਤੇ ਇਸ ਪੰਛੀ ਦਾ ਤਕਨੀਕੀ ਨਾਂ ਐਸੀਸੀਰੋਸ ਬਾਰੋਸਟਰਿਨ ਹੈ। ਹੌਰਨਬਿਲਸ ਦੇ ਪਰਿਵਾਰ ਨੂੰ ਬੁਸੀਰੋਟੀਡੇਈ ਦੇ ਨਾਂ ਨਾਲ ਬੁਲਾਇਆ ਜਾਂਦਾ ਹੈ।
ਅਧਿਆਪਕ ਨੇ ਦੱਸਿਆ ਕਿ ਉਹਨਾਂ ਦਾ ਨਾਂ ਡਾਕਟਰ ਪੁਸ਼ਪਿੰਦਰ ਜੈਰੂਪ ਹੈ। ਉਹ ਸਵਰਗੀ ਜੈਰੂਪ ਸਿੰਘ, ਜੋ ਸੈਂਟਰਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਹਨ, ਦੀ ਧਰਮ ਪਤਨੀ ਹਨ ਤੇ ਪੰਛੀਆਂ ਬਾਰੇ ਅਧਿਐਨ ਕਰਨ ਦਾ ਸ਼ੌਕ ਰੱਖਦੇ ਹਨ। ਇਹੋ ਉਹਨਾਂ ਦੇ ਅਧਿਐਨ ਦਾ ਵਿਸ਼ਾ ਵੀ ਰਿਹਾ ਹੈ। ਸ਼੍ਰੀਮਤੀ ਪੁਸ਼ਪਿੰਦਰ ਜੈਰੂਪ ਬਹੁਤ ਹੀ ਰੋਚਕ ਢੰਗ ਨਾਲ ਪੰਜਾਬ ਵਿੱਚ ਫੇਰੀ ਪਾਉਣ ਵਾਲੇ ਪੰਛੀਆਂ ਬਾਰੇ ਲਿਖਦੇ ਹਨ ਤੇ ਉਹਨਾਂ ਨਾਲ ਪਾਠਕਾਂ ਦੀ ਸਾਂਝ ਪੁਆਉਂਦੇ ਹਨ। ਪੰਛੀਆਂ ਬਾਰੇ ਉਹਨਾਂ ਦੇ ਲਿਖੇ ਇਹ ਫੀਚਰ ਪੰਜਾਬੀ ਟ੍ਰਿਬਿਊਨ ਵਿੱਚ ਹਰ ਮੰਗਲਵਾਰ ਨੂੰ ਛਪਦੇ ਹਨ। ਕੀ ਤੁਸੀਂ ਉਹਨਾਂ ਦੇ ਲਿਖੇ ਇਹਨਾਂ ਲੇਖਾਂ ਨੂੰ ਪੜ੍ਹਿਆ ਹੈ? ਇਸੇ ਲੇਖ ਵਿੱਚ ਉਹਨਾਂ ਨੇ ਇਸ ਪੰਛੀ ਬਾਰੇ ਬੜੀ ਹੀ ਦਿਲਚਸਪ ਜਾਣਕਾਰੀ ਦਿੱਤੀ ਹੈ। ਇਸ ਦੇ ਅਗਲੇ ਹਿੱਸੇ ਵਿੱਚ ਉਹ ਦੱਸਦੇ ਹਨ, ਇਹ ਸੰਘਣੇ ਜੰਗਲਾਂ, ਸੜਕਾਂ ਤੇ ਨਹਿਰਾਂ ਦੇ ਪਾਸਿਆਂ ਉੱਤੇ, ਪੁਰਾਣੇ ਬਾਗਾਂ ਵਿੱਚ ਦਰੱਖਤਾਂ ਉੱਤੇ, ਸਮੁੰਦਰ ਤੋਂ ਦੋ ਹਜ਼ਾਰ ਮੀਟਰ ਤੱਕ ਦੀ ਉਚਾਈ ਵਾਲੇ ਇਲਾਕਿਆਂ ਵਿੱਚ ਹੀ ਰਹਿੰਦੇ ਹਨ। ਇੰਡੀਅਨ ਗ੍ਰੇ ਹਾਰਨਬਿਲ ਛੋਟੇ ਕੱਦ ਦੀਆਂ ਹਾਰਨਬਿਲਸ ਵਿੱਚ ਆਉਂਦੇ ਹਨ ਅਤੇ ਇਹਨਾਂ ਦਾ ਰੰਗ ਵੀ ਬਹੁਤੀਆਂ ਹਾਰਨਬਿਲਸ ਨਾਲੋਂ ਘੱਟ ਚਮਕੀਲਾ ਹੁੰਦਾ ਹੈ। ਇਹਨਾਂ ਢਿੱਲਮ ਢਿੱਲੇ ਅਤੇ ਲੰਮ ਸਲੰਮੇ ਸਰੀਰ ਵਾਲਿਆਂ ਧਾਨ ਚਿੜਿਆਂ ਦਾ ਕੱਦ ਸੱਠ ਤੋਂ ਪੈਂਹਠ ਸੈਂਟੀਮੀਟਰ ਤੱਕ ਹੁੰਦਾ ਹੈ ਅਤੇ ਰੰਗ ਉੱਪਰੋਂ ਸਲੇਟੀ ਭੂਰਾ ਅਤੇ ਢਿੱਡ ਵਾਲੇ ਪਾਸਿਓਂ ਘਸਮੈਲਾ ਚਿੱਟਾ ਹੁੰਦਾ ਹੈ। ਲੰਮੀ ਪੂਛ ਦੇ ਕਾਲੇ ਸਿਰੇ ਮੂਹਰੇ ਇੱਕ ਚਿੱਟੀ ਪੱਟੀ ਹੁੰਦੀ ਹੈ। ਸਿਰ ਦੇ ਅੱਗੇ ਵੱਡੀ ਸਾਰੀ ਕਾਲੀ ਕਨੌੜੇ ਵਾਲੀ ਚੁੰਝ ਹੁੰਦੀ ਹੈ। ਨਰਾਂ ਦਾ ਕਨੌੜਾ ਮਾਦਾ ਨਾਲੋਂ ਵੱਡਾ ਹੁੰਦਾ ਹੈ ਅਤੇ ਮਾਦਾ ਦੇ ਕਨੌੜੇ ਦਾ ਰੰਗ ਪੀਲੱਤਣ ਵਿੱਚ ਹੁੰਦਾ ਹੈ। ਇਹਨਾਂ ਦੀਆਂ ਮੋਟੀਆਂ ਪਲਕਾਂ ਵਾਲੀਆਂ ਅੱਖਾਂ ਦੀਆਂ ਪੁਤਲੀਆਂ ਲਾਲ ਹੁੰਦੀਆਂ ਹਨ ਅਤੇ ਉਹਨਾਂ ਦੇ ਉੱਤੋਂ ਵੀ ਇੱਕ ਮੋਟੀ ਸਾਰੀ ਕਾਲੇ ਰੰਗ ਦੀ ਲੀਕ ਹੁੰਦੀ ਹੈ। ਅੱਖਾਂ ਦੇ ਹੇਠਾਂ ਦੀ ਚਮੜੀ ਉੱਤੇ ਖੰਭ ਨਹੀਂ ਹੁੰਦੇ ਅਤੇ ਉਸ ਦਾ ਰੰਗ ਸੰਤਰੀ ਹੁੰਦਾ ਹੈ। ਕਈ ਬੱਚਿਆਂ ਦਾ ਪ੍ਰਸ਼ਨ ਸੀ ਕਿ ਇਹ ਧਾਨ ਚਿੜਾ ਕਿਵੇਂ ਬੋਲਦਾ ਹੈ, ਇਹ ਕਿਹੋ ਜਿਹੀਆਂ ਆਵਾਜ਼ਾਂ ਪੈਦਾ ਕਰਦਾ ਹੈ। ਉਹਨਾਂ ਕਾਵਾਂ, ਤੋਤਿਆਂ, ਚਿੜੀਆਂ, ਕੋਇਲਾਂ, ਘੁੱਗੀਆਂ ਤੇ ਕਬੂਤਰਾਂ ਦੀਆਂ ਆਵਾਜ਼ਾਂ ਬਾਰੇ ਤਾਂ ਜਾਣਦੇ ਸਨ, ਪਰ ਇਸ ਧਾਨ ਚਿੜੇ ਬਾਰੇ ਉਹਨਾਂ ਦੀ ਜਾਣਕਾਰੀ ਸਿਫਰ ਸੀ। ਪਰ ਅਖਬਾਰ ਵਿੱਚ ਛਪੇ ਇਸ ਲੇਖ ਨੂੰ ਪੜ੍ਹ ਕੇ ਬੱਚਿਆਂ ਨੂੰ ਇਸ ਤਰ੍ਹਾਂ ਜਾਪ ਰਿਹਾ ਸੀ ਜਿਵੇਂ ਉਹ ਇਸ ਦੀ ਲੇਖਿਕਾ ਨਾਲ ਸਿੱਧੇ ਮੁਲਾਕਾਤ ਕਰ ਰਹੇ ਹੋਣ ਤੇ ਉਹ ਉਹਨਾਂ ਨੂੰ ਦੱਸ ਰਹੇ ਹੋਣ। ਧਾਨ ਚਿੜੇ ਇੱਲਾਂ ਵਾਂਗ ਚੀਕਾਂ ਮਾਰਨ ਦੇ ਨਾਲ-ਨਾਲ ਹੋਰ ਵੀ ਕਈ ਕਿਸਮ ਦੀਆਂ ਉੱਚੀਆਂ ਕ ਕ, ਕੋਈ ਪੀ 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 ਪਿਊ ਜਾਂ ਕਾਈਟ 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 ਆਦਿ ਆਵਾਜ਼ਾਂ ਕੱਢ ਲੈਂਦੇ ਹਨ। ਇਹ ਕਾਫੀ ਰੌਲਾ ਪਾਉਣ ਵਾਲੇ ਧਾਨ ਚਿੜੇ ਆਮ ਤੌਰ ਉੱਤੇ ਜੋੜੀਆਂ ਜਾਂ ਪਰਿਵਾਰਕ ਸਮੂਹਾਂ ਵਿੱਚ ਰਹਿੰਦੇ ਹਨ ਅਤੇ ਇੱਕ ਦੂਜੇ ਦੇ ਮਗਰ-ਮਗਰ ਉੱਡਦੇ ਹਨ। ਉੱਡਣਾ ਸ਼ੁਰੂ ਕਰਨ ਵੇਲੇ ਇਹ ਆਪਣੇ ਖੰਭਾਂ ਨਾਲ ਫੜ-ਫੜ ਵੀ ਬਹੁਤ ਆਵਾਜ਼ ਕਰਦੇ ਹਨ। ਉਹਨਾਂ ਦੇ ਲੇਖ ਤੋਂ ਵਿਦਿਆਰਥੀਆਂ ਨੇ ਬਹੁਤ ਕੁਝ ਜਾਣਿਆ। ਅਸੀਂ ਤਾਂ ਉਹਨਾਂ ਨੂੰ ਪੰਛੀਆਂ ਵਾਲੀ ਆਂਟੀ ਹੀ ਕਹਾਂਗੇ।
ਡਾਕਟਰ ਪੁਸ਼ਪਿੰਦਰ ਜੈਰੂਪ ਜੀ ਨੇ ਜਿਸ ਵੀ ਵਿਸ਼ੇ ਵਿੱਚ ਲਿਖਿਆ ਹੈ, ਬਹੁਤ ਹੀ ਪ੍ਰਭਾਵਸ਼ਾਲੀ ਤੇ ਠੇਠ ਪੰਜਾਬੀ ਵਿੱਚ ਲਿਖਿਆ ਹੈ। ਅਗਰ ਉਹ ਇਸ ਵਿਸ਼ੇ ਉੱਪਰ ਕੰਮ ਨਾ ਕਰਦੇ ਤਾਂ ਸ਼ਾਇਦ ਇਹ ਪੰਛੀ ਸਾਡੇ ਅਸਮਾਨ ਵਿੱਚ ਰਹਿ ਕੇ ਵੀ ਅਣਗੌਲੇ ਰਹਿ ਜਾਂਦੇ। ਅਗਲੀ ਵਾਰ ਜਦੋਂ ਖੇਤਾਂ ਵਿੱਚ ਜਾਣਾ ਤਾਂ ਇਸ ਧਾਨ ਚਿੜੇ ਨੂੰ ਜ਼ਰੂਰ ਲੱਭ ਕੇ ਉਸ ਨੂੰ ਇਹ ਸਭ ਕੁਝ ਕਰਦੇ ਦੇਖਣਾ।